ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ, ਕਹਿਣ ਦਾ ਭਾਵ ਕਿ ਆਜ਼ਾਦੀ ਨੂੰ ਬਹਾਲ ਰੱਖਣ ਲਈ ਪੰਜਾਬੀਆਂ ਨੇ ਹਮੇਸ਼ਾ ਹਿੱਕ ਤਾਣੀ ਹੋਈ ਹੈ। ਖੈਰ, ਦੇਸ਼ ਦੀ ਆਜ਼ਾਦੀ ਦੇ ਵਿੱਚ ਜਿੱਥੇ ਵੱਡਾ ਰੋਲ ਪੰਜਾਬੀਆਂ ਦਾ ਰਿਹਾ, ਸਿੱਖਾਂ ਦਾ ਰਿਹਾ, ਤੇ ਉਸ ਤੋਂ ਬਾਅਦ ਗੋਆ ਦੇ ਵਿੱਚ ਪੁਰਤਗਾਲੀਆਂ ਦਾ ਕਬਜ਼ਾ ਸੀ, ਉਹ ਕਬਜ਼ਾ ਕਿਵੇਂ ਛਡਾਇਆ ਗਿਆ? ਉਸ ਗੋਆ ਦੀ ਆਜ਼ਾਦੀ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਅੱਜ ਇੱਕ ਕਾਨਫਰੰਸ ਹੁੰਦੀ ਹੈ। ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਕੀਤੀ ਜਾਂਦੀ ਹੈ। ਉਹਦੇ ਇਰਦ ਗਿਰਦ ਤੇ ਬਾਗੀ ਖੇਮੇ ਨਾਲ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ Jathedar ਨੂੰ ਇੱਕ ਮੰਗ ਪੱਤਰ ਦਿੰਦੇ ਹੈ, ਇੱਕ ਵੱਡੇ ਪੱਧਰ ਉੱਤੇ ਮੰਗ ਉਠਾਉਂਦੇ ਹੈ। ਇਹਦੇ ਇਰਦ ਗਿਰਦ ਜਿਹੜੀ ਅੱਜ ਦੀ ਇਹ ਚਰਚਾ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜ਼ਿਕਰ ਆਪਾਂ ਕੀਤਾ ਹੀ ਹੈ ਕਿਉਂਕਿ ਅੱਜ ਆਜ਼ਾਦੀ ਦਾ ਦਿਹਾੜਾ ਹੈ, ਦੇਸ਼ ਨੇ ਜਿਹੜਾ ਆਜ਼ਾਦੀ ਦਾ ਜਸ਼ਨ ਵੱਡੇ ਪੱਧਰ ਉੱਤੇ ਮਨਾਇਆ। ਉਹ ਗੱਲ ਵੱਖਰੀ ਹੈ ਕਿ ਪੰਜਾਬ ਵੰਡਿਆ ਗਿਆ, ਇੱਕ ਵੱਡਾ ਦਰਦ ਜਿਹੜਾ ਪੰਜਾਬ ਨੇ ਆਪਣੇ ਨੰਗੇ ਪਿੰਡੇ ਤੇ ਵੀ ਹੰਢਾਇਆ। ਖੈਰ, ਆਜ਼ਾਦੀ ਦੇ ਵਿੱਚ ਵੀ ਸਿੱਖਾਂ ਪੰਜਾਬੀਆਂ ਦਾ ਇੱਕ ਵੱਡਾ ਰੋਲ ਰਿਹਾ। ਹੁਣ ਤੱਕ ਖੈਰ ਦੇਸ਼ ਦੀ ਆਜ਼ਾਦੀ ਲਈ ਢਾਲ ਬਣ ਕੇ ਪੰਜਾਬੀ ਜਾਂ ਸਿੱਖ ਸਰਦਾਰ ਖੜੇ ਨੇ, ਇਹ ਸਾਰੇ ਦੇਸ਼ ਨੂੰ ਪਤਾ ਹੈ ਤੇ ਦੇਸ਼ ਦੇ ਜਿਹੜੇ ਆਂਢ ਗੁਆਂਢ ਵਾਲੇ ਮੁਲਕ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ, ਕਿਉਂਕਿ ਪਿਛਲੇ ਸਮੇਂ ਜਦੋਂ ਵੀ ਲੜਾਈਆਂ ਹੋਈਆਂ, ਚਾਈਨਾ ਨਾਲ ਹੋਈਆਂ ਜਾਂ ਪਾਕਿਸਤਾਨ ਨਾਲ ਹੋਈਆਂ, ਕਾਰਗਿਲ ਤੋਂ ਲੈ ਕੇ ਬਾਹਠ, ਪੈਂਹਠ, ਇਕਹੱਤਰ ਹੋਰ ਸਾਰੀਆਂ ਲੜਾਈਆਂ ਵੱਖ-ਵੱਖ, ਉਹਦੇ ਵਿੱਚ ਸਿੱਖਾਂ ਨੇ ਜਿਹੜੀ ਹੈ ਆਪਣੀ ਜਿਹੜੀ ਜਿਵੇਂ ਹਿੱਕ ਤਾਣੀ, ਜਿਵੇਂ ਦੁਸ਼ਮਣ ਦੇ ਨਾਲ ਲੋਹਾ ਲਿਆ। ਖੈਰ, ਇੱਕ ਬਹਾਦਰੀ ਦਾ ਆਪਣੇ ਆਪ ਦੇ ਵਿੱਚ ਇੱਕ ਮੁਜੱਸਮਾ ਹੈ ਸਿੱਖ ਕੌਮ। ਖੈਰ, ਜ਼ਿਕਰ ਕਰਦੇ ਹਾਂ ਸਿੱਖ ਕੌਮ ਦਾ ਇੱਕ ਵਿਵਾਦ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੀ ਅੱਜ ਈਸੜੂ ਦੇ ਵਿੱਚ ਗੋਆ ਦੇ ਸ਼ਹੀਦ ਕਰਨੈਲ ਸਿੰਘ ਈਸੜੂ ਦੀ ਯਾਦ ਨੂੰ ਸਮਰਪਿਤ ਇੱਕ ਰੈਲੀ ਸੀਗਾ। ਉਸ ਰੈਲੀ ਉੱਤੇ ਵੱਡੇ ਪੱਧਰ ਉੱਤੇ ਅਕਾਲੀ ਖੇਮੇ ਦੀਆਂ, ਖਾਸ ਕਰਕੇ ਬਾਗੀ ਖੇਮੇ ਦੀਆਂ ਨਜ਼ਰਾਂ ਸਨ ਕਿ ਸੁਖਬੀਰ ਸਿੰਘ ਬਾਦਲ ਕੀ ਐਡਰੈਸ ਕਰਨਗੇ, ਕੀ ਸੰਬੋਧਨ ਕਰਨਗੇ। ਖੈਰ, ਅੱਜ ਉਹਨਾਂ ਨੇ ਭਾਵੇਂ ਕਿ ਹੋਰ ਆਪਣਾ ਜਿਹੜਾ ਲੰਮੀ ਤਕਰੀਰ ਦਿੱਤੀ, ਪਰੰਤੂ ਬਾਗੀਆਂ ਨੂੰ ਜਿਹੜਾ ਉਹਨਾਂ ਨੇ ਟੁਣਕਾ ਲਾਇਆ ਉਹ ਇਹ ਹੈ ਕਿ ਜਿਹੜੀਆਂ Delhi ਤੇ Nagpur ਦੀਆਂ ਏਜੰਸੀਆਂ ਨੇ ਉਹ ਅਕਾਲੀ ਦਲ ਨੂੰ ਖਤਮ ਕਰਨੀਆਂ ਚਾਹੁੰਦੀਆਂ ਨੇ, ਖੇਰੂ ਖੇਰੂ ਕਰਨੀਆਂ ਚਾਹੁੰਦੀਆਂ ਨੇ। ਤੇ ਨਾਲ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਤਾਕਤਾਂ ਇਹ ਚਾਹੁੰਦੀਆਂ ਨੇ ਕਿ ਖਾਲਸਾ ਪੰਥ ਨੂੰ ਖਤਮ ਕੀਤਾ ਜਾਏ, ਜੇਕਰ ਇਹ ਖੇਰੂ ਖੇਰੂ ਹੋਏਗਾ ਤਾਂ ਹੀ ਇਹਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ। ਕਹਿਣ ਦਾ ਭਾਵ ਕਿ ਅਕਾਲੀ ਦਲ ਜਦੋਂ ਖੇਰੂ ਖੇਰੂ ਹੋਏਗੀ ਤਾਂ ਇਹਦੇ ਉੱਤੇ ਕੰਟਰੋਲ ਕਰਨਾ ਸੌਖਾ ਹੈ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਆਪਾਂ ਕਿਵੇਂ ਦੇਖਦੇ ਹਾਂ? ਬਾਗੀਆਂ ਦੀਆਂ ਸੁਖਬੀਰ ਸਿੰਘ ਬਾਦਲ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਸਨ ਜੀ।
ਭਿੰਡਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਦੇਸ਼ ਨੂੰ ਸੁਤੰਤਰ ਕਰਾਉਣ ਦੇ ਲਈ ਦੇਣ ਵਾਲੇ, ਕੁਰਬਾਨੀਆਂ ਕਰਨ ਵਾਲੇ ਸਾਰੇ ਸੁਤੰਤਰਤਾ ਸੈਨਾਨੀਆਂ ਨੂੰ ਤੇ ਇਸ ਦੌਰ ਦੇ ਵਿੱਚ ਜਿਹੜੇ ਕਿ ਇਸ ਦੀ ਸਭ ਤੋਂ ਵੱਡੀ ਕੀਮਤ ਦਸ ਲੱਖ ਦੇ ਕਰੀਬ ਪੰਜਾਬੀਆਂ ਦੀਆਂ ਜਾਨਾਂ ਗਈਆਂ ਸਨ ਇਸ ਵੱਢ ਟੁੱਕ ਦੇ ਵਿੱਚ, ਜਿਹਦੀ ਕੀਮਤ ਸਭ ਤੋਂ ਵੱਧ ਅਦਾ ਕਰਨੀ ਪਈ ਹੈ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਅਤੇ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਕਿਉਂਕਿ ਦੇਸ਼ ਸਾਡਾ ਭਾਰਤ ਦੋ ਸੌ ਸਾਲ ਤੇ ਪੰਜਾਬ ਇੱਕ ਸੌ ਸਾਲ ਅੰਗਰੇਜ਼ਾਂ ਦੇ ਗੁਲਾਮ ਰਿਹਾ ਸੀ, ਉਸ ਸੰਬੰਧੀ ਕੁਰਬਾਨੀ ਕਰਨ ਵਾਲੇ ਸ਼ਹੀਦਾਂ ਨੂੰ ਵੀ ਨਮਨ ਕਰਨਾ ਬਣਦਾ ਹੈ ਤੇ ਦੇਸ਼ ਇਸ ਦੇ ਲਈ ਜਸ਼ਨ ਵੀ ਮਨਾ ਰਿਹਾ ਹੈ। ਤੇ ਨਾਲ ਦੀ ਨਾਲ ਹੀ ਤੁਸੀਂ ਗੱਲ ਕੀਤੀ ਹੈ ਸਰਦਾਰ ਕਰਨੈਲ ਸਿੰਘ ਈਸਰੂ ਦੀ, ਜਿਨ੍ਹਾਂ ਨੇ ਕਿ ਸ਼ਹਾਦਤ ਦਿੱਤੀ, ਦਿੱਤੀ ਸੀ ਗੋਆ ਨੂੰ ਪੁਰਤਗਾਲੀਆਂ ਤੋਂ ਆਜ਼ਾਦ ਕਰਾਉਣ ਦੇ ਵਿੱਚ, ਕਿਉਂਕਿ ਇਸ ਵੇਲੇ ਦੀ ਉਹਨਾਂ ਦੇ ਵੱਡਾ, ਉਹਨਾਂ ਤੋਂ ਕੌਣ ਵੱਡਾ ਰਾਸ਼ਟਰਵਾਦੀ ਹੋਏਗਾ ਜਿਹੜੇ ਕਿ ਇੱਥੋਂ ਪੰਜਾਬ ਦੇ ਵਿੱਚੋਂ ਚੱਲ ਕੇ ਉੱਥੇ ਆਪਣੀ ਸ਼ਹਾਦਤ ਦਿੱਤੀ ਉਸ ਵੇਲੇ ਦੇ ਦੌਰ ਦੇ ਵਿੱਚ। ਕਿਉਂਕਿ ਇਸ ਤਰ੍ਹਾਂ ਕਿ ਇਹਦਾ ਪਿਛੋਕੜ ਦੇ ਵਿੱਚ ਜਾਈਏ ਕਿ ਜਿਹੜੀਆਂ ਪਹਿਲਾਂ ਮੁਹਿੰਮਾਂ ਹੁੰਦੀਆਂ ਸੀ, ਵਾਸਕੋ ਡੀ ਗਾਮਾ ਨੇ ਆ ਕੇ ਭਾਰਤ ਨੂੰ ਲੱਭਿਆ ਸੀ ਤੇ ਪੁਰਤਗਾਲੀ ਸੀ, ਤੇ ਉਦੋਂ ਪੁਰਤਗਾਲੀਆਂ ਨੇ ਆਪਣੇ ਅੱਡੇ ਬਣਾਏ। ਫਿਰ ਇਸ ਤਰ੍ਹਾਂ ਯੂਰਪ ਦੀਆਂ ਹੋਰ ਸ਼ਕਤੀਆਂ, ਫਰੈਂਚ ਅਤੇ ਇੰਗਲੈਂਡ, ਅੰਗਰੇਜ਼, ਉਹ ਵੀ ਭਾਰਤ ਦੇ ਵਿੱਚ ਆਏ ਤੇ ਇਹਨਾਂ ਦਾ ਆਪਸੀ ਸ਼ਕਤੀ ਸੰਘਰਸ਼ ਚੱਲਿਆ, ਜਿਹਦੇ ਵਿੱਚ ਅੰਗਰੇਜ਼ ਜੇਤੂ ਹੋ ਕੇ ਉਹਨਾਂ ਨੇ ਸਾਰੇ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ ਸੀ ਤੇ ਪਰੰਤੂ ਪੁਰਤਗਾਲੀਆਂ ਦਾ ਗੋਆ, ਦਮਨ ਤੇ ਦੀਊ ਦੇ ਵਿੱਚ ਆਪਣਾ ਅੱਡਾ ਉਸ ਵੇਲੇ ਕਾਇਮ ਸੀ। ਜਦੋਂ ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ ਤਾਂ ਸਮੁੱਚੇ ਦੇਸ਼ ਦੇ ਵਿੱਚ ਇੱਕ ਚੀਸ ਰੜਕਦੀ ਸੀ ਵੀ ਪੁਰਤਗਾਲੀਆਂ ਤੋਂ ਇਹ ਵੀ ਆਜ਼ਾਦ ਕਰਾਇਆ ਜਾਣਾ। ਉਸ ਸੰਘਰਸ਼ ਦੇ ਵਿੱਚ ਕਰਨੈਲ ਸਿੰਘ ਜੀ ਈਸਰੂ ਗੋਆ ਗਏ ਸਨ ਤੇ ਉੱਥੇ ਉਸ ਸੰਘਰਸ਼ ਦੇ ਦੌਰਾਨ ਉਹਨਾਂ ਦੀ ਸ਼ਹਾਦਤ ਹੋਈ ਸੀ। ਉਹਨਾਂ ਨੂੰ ਵੀ ਨਮਨ ਕਰਨਾ ਬਣਦਾ ਹੈ ਤੇ ਸਾਰਿਆਂ ਨੂੰ ਸਲੂਟ ਕਰਦੇ ਹਾਂ ਅਸੀਂ, ਸ਼ਹੀਦਾਂ ਨੂੰ ਸਲੂਟ ਕਰਦੇ ਹਾਂ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਉੱਥੇ ਕਾਨਫਰੰਸ ਕੀਤੀ ਹੈ, ਇਹ ਪਹਿਲਾਂ ਤੋਂ ਵੀ ਕਰਦੇ ਰਹੇ ਨੇ ਸ਼੍ਰੋਮਣੀ ਅਕਾਲੀ ਦਲ, ਉੱਥੇ ਕਾਨਫਰੰਸਾਂ ਹੁੰਦੀਆਂ ਨੇ, ਤੇ ਜਦ ਕਿ ਹੁਣ ਅਕਾਲੀ ਦਲ ਬੜੇ ਗੰਭੀਰ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ ਹੈ, ਇਸ ਸੰਬੰਧ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੰਮੇ ਸਮੇਂ ਤੋਂ ਬਾਅਦ ਇਸ ਤਰ੍ਹਾਂ ਦੀ ਜਿਹੜੀ ਜਨਤਕ ਕਾਨਫਰੰਸ ਦੇ ਵਿੱਚ ਉਹਨਾਂ ਨੇ ਸੰਬੋਧਨ ਕੀਤਾ ਤੇ ਪਹੁੰਚੇ ਨੇ, ਕਿਉਂਕਿ ਆਪਸੀ ਖਿੱਚਾ ਧੋਹੀ ਇੰਨੀ ਅਕਾਲੀ ਦਲ ਦੇ ਵਿੱਚ ਜਿਹੜੀ ਚੱਲ ਰਹੀ ਹੈ, ਜਿਹੜੀ ਕਿ ਇੱਕ ਖੇਤਰੀ ਪਾਰਟੀ ਜਿਹੜੀ ਕਿ ਪੰਜਾਬ ਦੇ ਲਈ ਲਈ ਜਿਹਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਵੱਡਾ ਇਤਿਹਾਸ ਹੈ, ਉਸ ਦਾ ਲਈ ਉਸ ਦੀ ਹੋਂਦ ਦੇ ਲਈ ਬੜਾ ਗੰਭੀਰ ਸੰਕਟ ਦੇ ਦੌਰ ਵਿੱਚੋਂ ਲੰਘ ਰਹੀ ਹੈ। ਜਿਸ ਸੰਬੰਧੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਖਦਸ਼ੇ ਜ਼ਾਹਰ ਕਰਦਿਆਂ ਕਿਹਾ ਕਿ ਇਸ ਪਾਰਟੀ ਨੂੰ, ਪੰਥ ਨੂੰ ਵੱਡੇ ਖਤਰੇ ਨੇ। ਉਹਨਾਂ ਨੇ ਦੋ ਦੀ ਨਿਸ਼ਾਨਦੇਹੀ ਕੀਤੀ ਹੈ, Delhi ਔਰ Nagpur ਦੀ। Delhi ਦਾ ਭਾਵ ਹੈ ਸਰਕਾਰ ਦੀ ਕੇਂਦਰ, ਤੇ Nagpur ਦਾ ਆਰ ਐਸ ਐਸ ਦਾ ਜੋ ਹੈੱਡਕੁਆਟਰ ਹੈ, ਉੱਥੋਂ ਵੀ ਸਾਡੀ ਜਿਹੜੀਆਂ ਕਿ ਘੱਟ ਗਿਣਤੀ ਧਰਮਾਂ ਨੂੰ, ਘੱਟ ਗਿਣਤੀ ਫਿਰਕਿਆਂ ਨੂੰ ਨੁਕਸਾਨ ਪਹੁੰਚਾਉਣ ਦੀ ਤਾਕ ਦੇ ਵਿੱਚ ਬੈਠੇ ਨੇਗੇ। ਇਸ ਪੱਖ ਤੋਂ ਉਹਨਾਂ ਨੇ ਇਹ ਇੱਕ ਨਿਸ਼ਾਨਦੇਹੀ ਕਰਕੇ ਧਾਰਨਾ ਕੀਤੀ ਹੈ। ਬੇਸ਼ੱਕ ਨਿਰਸੰਦੇਹ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਲੰਮਾ ਸਮਾਂ ਸਮਝੌਤਾ ਰਿਹਾ ਤੇ ਇਹਨਾਂ ਨੇ ਰਾਜ ਕੀਤਾ, ਨੌ ਮਾਸ ਦਾ ਰਿਸ਼ਤਾ ਕਹਿੰਦੇ ਸਨ, ਤੇ ਪਰੰਤੂ ਹੁਣ ਦੀਆਂ ਜਿਹੜੀਆਂ ਪ੍ਰਸਥਿਤੀਆਂ ਇਹ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਹੋਂਦ ਦੇ ਵਿੱਚ ਜਿਹੜਾ ਖਤਰੇ ਲੱਗ ਰਹੇ ਨੇ ਉਹ ਭਾਰਤੀ ਜਨਤਾ ਪਾਰਟੀ ਤੋਂ ਵੀ ਲੱਗ ਰਹੇ ਨੇ ਤੇ ਕੇਂਦਰ ਸਰਕਾਰ ਤੋਂ ਲੱਗ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਪ੍ਰਸਥਿਤੀਆਂ ਨੇ, ਇਹਨਾਂ ਦੇ ਸੰਦਰਭ ਦੇ ਵਿੱਚ ਪਾਰਟੀ ਦੇ ਪ੍ਰਧਾਨ ਨੇ ਲੋਕਾਂ ਨੂੰ ਆਗਾਹ ਵੀ ਕੀਤਾ। ਜੀ ਪਿੰਦਰ ਸਾਹਿਬ।
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਿਹੜੀ ਇਹ ਤਕਰੀਰ ਜਿਹੜੀ ਜਨਤਕ ਇਕੱਠ ਦੇ ਵਿੱਚ ਕੀਤੀ ਕਿ ਕੁਝ ਤਾਕਤਾਂ ਤੇ ਨਾਲ ਉਹਨਾਂ ਦਾ ਕਹਿਣਾ ਏਜੰਸੀਆਂ, ਏਜੰਸੀਆਂ ਦੇ ਵਿੱਚ ਜ਼ਿਕਰ ਹੈ Delhi ਤੇ Nagpur ਦੀਆਂ ਏਜੰਸੀਆਂ। ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ, ਦੋ ਨਾਂ ਜੁੜਦੇ ਅੱਗੇ ਜਾ ਕੇ ਬੀਜੇਪੀ ਤੇ ਆਰਐਸਐਸ, ਦੋਨਾਂ ਧਿਰਾਂ ਤੋਂ ਸੁਖਬੀਰ ਸਿੰਘ ਬਾਦਲ ਨੂੰ ਇਸ ਵੇਲੇ ਸਿਆਸੀ ਲਿਹਾਜ਼ ਉੱਤੇ ਜਾਂ ਕਿਸੇ ਹੋਰ ਲਿਹਾਜ਼ ਉੱਤੇ ਖਤਰਾ ਹੈ। ਇਹ ਆਪਾਂ ਮੰਨ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਆਰਐਸਐਸ ਤੋਂ ਤੇ ਭਾਜਪਾ ਤੋਂ ਹੁਣ ਖਤਰਾ ਮਹਿਸੂਸ ਕਰ ਰਹੇ ਨੇ?
ਭਿੰਡਰ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਵੇ ਨਾ, ਸਿਆਸਤ ਦੇ ਵਿੱਚ ਕੋਈ ਕਿਸੇ ਦਾ ਸਕਾ ਵੀ ਨਹੀਂ ਹੁੰਦਾ, ਕੋਈ ਕਿਸੇ ਨਾਲ ਮਿੱਤਰ ਵੀ ਨਹੀਂ ਹੁੰਦਾ ਤੇ ਬਹੁਤਾ ਦੁਸ਼ਮਣ ਵੀ ਨਹੀਂ ਹੁੰਦਾ। ਪਰਿਸਥਿਤੀਆਂ ਦੇ ਮੁਤਾਬਕ ਪਤਾ ਨਹੀਂ ਲੱਗਦਾ ਵੀ ਕਿਹੜੀ ਤਰ੍ਹਾਂ ਕਿਹੜੀ ਕਿਹੜੀ ਧਿਰ ਤੁਹਾਡੇ ਨਾਲ ਆ ਜਾਂਦੀ ਤੇ ਕਿਹੜੀ ਧਿਰ ਤੁਹਾਡੇ ਤੋਂ ਦੁਸ਼ਮਣ ਬਣ ਜਾਂਦੀ ਹੈ। ਹੁਣ ਦੀਆਂ ਜਿਹੜੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਲੰਮੇ ਸਮੇਂ ਤੋਂ ਸੱਤਾ ਤੋਂ ਬਾਹਰ ਹੈ, ਸਿਆਸੀ ਜ਼ਮੀਨ ਉਹਨਾਂ ਦੇ ਪੈਰਾਂ ਥੱਲੋਂ ਖਿਸਕ ਚੁੱਕੀ ਹੈ ਜਿਹੜੀ ਹੈਗੀ ਪੰਜਾਬ ਦੇ ਵਿੱਚ। ਪੰਜਾਬ ਦੇ ਕਿਉਂਕਿ ਖੇਤਰੀ ਪਾਰਟੀ ਹੋਣ ਕਰਕੇ ਉਹਨਾਂ ਦਾ ਮੇਨ ਕਲੇਮ ਪੰਜਾਬ ਦੇ ਉੱਪਰ ਸੀ, ਪੰਜਾਬ ਦੇ ਮੁੱਦਿਆਂ ਉੱਪਰ ਸੀ, ਪਰੰਤੂ ਇਸ ਸੰਬੰਧ ਦੇ ਵਿੱਚ ਉਹ ਹਾਲ ਤੱਕ ਮਤਲਬ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹ ਅੱਗੇ ਨੂੰ ਨਹੀਂ ਵਧ ਰਹੇ, ਸਗੋਂ ਪਿੱਛੇ ਨੂੰ ਆ ਰਿਹਾ, ਉਹਨਾਂ ਦਾ ਗ੍ਰਾਫ ਘਟਦਾ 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 ਜਾ ਰਿਹਾ। ਇਸ ਸੰਦਰਭ ਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਨਾਲ ਜਿਹੜੀ ਸਰਕਾਰ ਦੇ ਪੱਖ ਤੋਂ, ਕੇਂਦਰੀ ਸਰਕਾਰ ਦੇ ਪੱਖ ਤੋਂ ਵਿਤਕਰਾ ਹੋ ਰਿਹਾ ਜਾਂ ਸਾਡੇ ਵਿੱਚ ਪੈਨੀਟ੍ਰੇਸ਼ਨ ਹੋ ਰਹੀ ਹੈ। ਦੂਸਰੇ ਪਾਸੇ ਉਹਨਾਂ ਨੇ ਧਰਮ ਦੇ ਨਾਂ ਉੱਤੇ ਵੀ ਜਿਹੜੇ ਸਿੱਖ ਧਰਮ ਨੂੰ ਜਿਹੜਾ ਖਤਰਾ ਹੈ, ਜਿਹੜੇ ਕਿਉਂਕਿ ਘੱਟ ਗਿਣਤੀ ਧਰਮਾਂ ਦੇ ਉੱਪਰ ਹਮੇਸ਼ਾ ਜਿਹੜੇ ਬਹੁ ਬਹੁ ਗਿਣਤੀ ਹੁੰਦੀ ਹੈ ਉਹਨਾਂ ਦਾ ਗਲਬਾ ਪੈਂਦਾ ਰਹਿੰਦਾ, ਉਸ ਸੰਬੰਧ ਦੇ ਵਿੱਚ ਉਹਨਾਂ ਨੂੰ ਲੱਗ ਰਿਹਾ ਵੀ ਇਹ ਸਾਡੇ ਉੱਪਰ ਵੱਡੇ ਪੱਧਰ ਦੇ ਉੱਪਰ ਸਾਨੂੰ ਦਬਾਇਆ ਜਾ ਰਿਹਾ ਤੇ ਸਾਡੇ ਤੋਂ ਜਿਹੜੇ ਖੋਹਿਆ ਜਾ ਰਹੀ ਹੈ, ਸਾਡੀ ਜਿਹੜੀ ਸਿਆਸਤ ਖੋਹੀ ਜਾ ਰਹੀ ਹੈ। ਇਸ ਦਾ ਕਾਰਨ ਇਹ ਵੀ ਹੈ, ਬੇਸ਼ੱਕ ਉਹਨਾਂ ਦੇ ਸਿਆਸਤ ਦੇ ਵਿੱਚੋਂ ਹਾਸ਼ੀਏ ਤੇ ਜਾਣ ਦੇ ਹੋਰ ਕਾਰਨ ਵੀ ਹੋਣਗੇ, ਇਹ ਲਾਜ਼ਮੀ ਹੈ ਕਿ ਕਿਉਂਕਿ ਜਿਹੜੀ ਸਮੇਂ ਦੀ ਹਕੂਮਤ ਜਾਂ ਬਹੁ ਗਿਣਤੀ ਜਾਂ ਜਿਹੜੀਆਂ ਮੌਕੇ ਦੀ ਵੱਡੀ ਤਾਕਤ ਹੈ ਉਹ ਉਹਦਾ ਅਸਰ ਤਾਂ ਲਾਜ਼ਮੀ ਹੁੰਦਾ ਹੀ ਹੁੰਦਾ ਨਾ। ਭਿੰਡਰ ਸਾਹਿਬ, ਇਸ ਪੱਖ ਦੇ ਵਿੱਚੋਂ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟੁੱਟ ਭੱਜ ਹੋ ਰਹੀ ਹੈ, ਉਹਨਾਂ ਦੇ ਵਿੱਚ ਬਗਾਵਤਾਂ ਉੱਠ ਰਹੀਆਂ ਨੇ ਤੇ ਇਸ ਦੇ ਵਿੱਚੋਂ ਦਲ ਬਦਲੀਆਂ ਹੋ ਰਹੀਆਂ ਨੇ, ਇਹਦੇ ਪੱਖਾਂ ਦੇ ਉੱਪਰ ਕਈ ਪੱਖ ਨੇ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ ਤੋਂ ਹੰਢਾ ਰਿਹਾ ਤੇ ਉਹਨਾਂ ਨੂੰ ਲੱਗ ਰਿਹਾ ਵੀ ਸਾਡੇ ਉੱਪਰ ਇਸ ਤਰ੍ਹਾਂ ਦੇ ਕਾਰਜ ਹੋ ਰਹੇ ਨੇ। ਇਸ ਤੋਂ ਬਚਣ ਦੇ ਲਈ ਉਹਨਾਂ ਨੇ ਆਪਣੇ ਕਾਡਰ ਨੂੰ, ਆਪਣੇ ਪੰਜਾਬੀਆਂ ਨੂੰ ਇਸ ਤਰ੍ਹਾਂ ਦੀ ਤਕਰੀਰ ਦੇ ਵਿੱਚ ਕਹਿਣ ਦਾ ਤਹੱਈਆ ਕੀਤਾ ਹੈ। ਜੀ
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਨੌ ਮਾਸ ਦਾ ਰਿਸ਼ਤਾ ਰਿਹਾ ਹੈ ਅਕਾਲੀ ਦਲ ਭਾਜਪਾ ਦਾ, ਆਪਾਂ ਆਰਐਸਐਸ ਨੂੰ ਸਾਈਡ ਤੇ ਜ਼ਿਕਰ ਰੱਖੀਏ।
ਤਾਂ ਘਿਓ ਖਿਚੜੀ ਰਹੇ ਨੇ, ਪਰ ਹੁਣ ਇੱਕਦਮ ਖਤਰਾ ਮਹਿਸੂਸ ਹੋਣਾ ਤੇ ਜਿਹੜਾ ਬਿਆਨ ਨੂੰ ਜੇਕਰ ਘੋਖੀਏ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਖੇਰੂ ਖੇਰੂ ਹੁੰਦਾ ਹੈ, ਖਤਮ ਹੁੰਦਾ ਹੈ, ਤਾਂ ਖਾਲਸਾ ਪੰਥ ਨੂੰ ਕੰਟਰੋਲ ਕਰਨਾ ਸੌਖਾ ਬਣੇਗਾ ਇਹਨਾਂ ਏਜੰਸੀਆਂ ਨੂੰ। ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਖਾਲਸਾ ਪੰਥ ਨੂੰ ਕੋਈ ਧਿਰ ਕੰਟਰੋਲ ਕਰਨ ਦੀ ਤਾਕ ਦੇ ਵਿੱਚ ਹੈ। ਜੇਕਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਨੂੰ ਘੋਖੀਏ, ਉਹ ਧਿਰਾਂ ਦਾ ਸਿੱਧਾ ਜਿਹੜਾ ਨਿਸ਼ਾਨਾ ਉਹਨਾਂ ਦਾ ਉਹ ਇਹੀ ਹੈ, ਆਰ ਐਸ ਐਸ ਤੇ ਭਾਜਪਾ। ਤੇ ਨਾਲ ਡਾਕਟਰ ਸਾਹਿਬ ਜਿਵੇਂ ਇੱਕ ਮੁਹਾਵਰਾ ਵੀ ਹੈ, ਕਹਿਣਾ ਧੀ ਨੂੰ ਸੁਣਾਉਣਾ ਨੂੰਹ ਨੂੰ, ਉਹਨਾਂ ਨੇ ਨਾਲ ਬਾਗੀਆਂ ਨੂੰ ਵੀ ਇਸ ਮਾਮਲੇ ਦੇ ਵਿੱਚ ਟੁਣਕੇ ਦੇ ਵਿੱਚ ਲਿਆ। ਉਹਨਾਂ ਨੇ ਕਿਹਾ ਕਿ ਕੁਛ ਜਿਹੜੇ ਲੋਕ ਨੇ ਉਹ ਇਹ ਗੱਲ ਸਮਝ ਨਹੀਂ ਰਹੇ, ਅਕਾਲੀ ਦਲ ਦੇ ਨਾਲ ਜੁੜੇ ਲੋਕਾਂ ਦੀ ਉਹ ਗੱਲ ਕਰ ਰਹੇ ਨੇ। ਤੇ ਜਿਹੜੀ ਉਹਨਾਂ ਨੇ ਸਿੱਧੇ ਤੌਰ ਤੇ ਇੱਕ ਹੋਰ ਗੱਲ ਆਖੀ ਹੈ ਕਿ ਗੱਦਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਆਪਾਂ ਕਿਵੇਂ ਦੇਖਦੇ ਹਾਂ? ਬਿਆਨ ਉਹਨਾਂ ਦਾ ਤਕਰੀਰ ਭਾਵੇਂ ਕਰੀਬ ਘੰਟੇ ਦੀ ਸੀ, ਪਰੰਤੂ ਜਿਹੜੇ ਟੁਣਕੇ ਸੀ, ਸਿਆਸੀ ਟੁਣਕੇ, ਉਹਨਾਂ ਦੇ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਸੀ। ਜਿਹੜਾ ਇਹ ਉਹ ਕਹਿ ਰਹੇ ਨੇ, ਗੱਦਾਰਾਂ ਦੀ ਗੱਲ ਕਰ ਰਹੇ ਨੇ, ਏਜੰਸੀਆਂ ਦੀ ਗੱਲ ਕਰ ਰਹੇ ਨੇ, ਪਾਰਟੀ ਦੇ ਖੇਰੂ ਖੇਰੂ ਹੋਣ ਦੀ ਗੱਲ ਕਰ ਰਹੇ ਨੇ, ਤੇ ਖਾਲਸਾ ਪੰਥ ਨੂੰ ਜਿਵੇਂ ਕੋਈ ਤਾਕ ਦੇ ਵਿੱਚ ਹੈ ਕੋਈ ਧਿਰ, ਉਹਦੀ ਗੱਲ ਕਰ ਰਹੇ ਨੇ। ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਲੰਮੇ ਚਿਰ ਬਾਅਦ ਅੱਜ ਜਨਤਕ ਪ੍ਰੋਗਰਾਮ ਸੀ। ਜਦੋਂ ਤੋਂ ਬਾਗੀ ਖੇਮੇ ਨੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਤੋਰੀ ਹੋਈ ਹੈ ਇਸ਼ਤਿਹਾਰ ਲਹਿਰ ਦੇ ਨਾਲ, ਉਦੋਂ ਤੋਂ ਸੁਖਬੀਰ ਸਿੰਘ ਬਾਦਲ ਕਰੀਬ ਬਚ ਬਚਾ ਕੇ ਹੀ ਆਪਣਾ ਸਿਆਸੀ ਮਾਹੌਲ ਅੱਗੇ ਲੰਘਾ ਰਿਹਾ ਸੀ। ਹਾਲਾਂਕਿ ਲੰਘੇ ਪਰਸੋਂ ਉਹਨਾਂ ਨੇ Delhi ਦੇ ਵਿੱਚ Delhi ਇਕਾਈ ਨਾਲ ਜੁੜੀਆਂ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ। ਉਹ ਵੀ ਇਹਨਾਂ ਦਾ ਕਹਿ ਲਈਏ ਕਿ ਅਰਧ ਜਨਤਕ ਪ੍ਰੋਗਰਾਮ ਸੀ, ਪਰ ਪੰਜਾਬੋਂ ਬਾਹਰ Delhi ਦੇ ਵਿੱਚ ਸੀ। ਪੰਜਾਬ ਦੇ ਵਿੱਚ ਅੱਜ ਇਹੀ ਮੰਨ ਸਕਦੇ ਹਾਂ। ਅਗਲਾ ਖੈਰ ਜਿਹੜਾ ਪ੍ਰੋਗਰਾਮ ਹੈ ਉਹ ਜਿਹੜਾ ਉਹ ਲੌਂਗੋਵਾਲ ਵੀਹ ਜਿਹੜਾ ਤਰੀਕ ਨੂੰ ਉੱਥੇ ਬਰਸੀ ਹੈ ਹਰਚੰਦ ਸਿੰਘ ਲੌਂਗੋਵਾਲ ਦੀ, ਉਹ ਹੋ ਸਕਦਾ ਹੈ। ਪਰ ਜੇਕਰ ਅੱਜ ਵੱਲ ਆਈਏ ਇਸ ਸਾਰੇ ਮਾਮਲੇ ਨੂੰ ਕਿ ਕਿਤੇ ਨਾ ਕਿਤੇ ਖਤਰਾ ਮਹਿਸੂਸ ਕਰਦੇ ਆ, ਬਾਗੀਆਂ ਨੂੰ ਕਿਤੇ ਨਾ ਕਿਤੇ ਤਾੜਨਾ ਦੇਣ ਦੀ ਕੋਸ਼ਿਸ਼ ਕਰਦੇ ਆ, ਤੇ ਆਮ ਲੋਕਾਂ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਵਿੱਚ ਨੇ ਹੁਣ ਦੇ ਹਾਲਾਤ ਦੇ ਵਿੱਚ ਜਿਹੜੇ ਆਪਾਂ ਦੇਖੀਏ, ਕਿਉਂਕਿ ਬੜਾ ਉਹਨਾਂ ਦੇ ਪ੍ਰੈਸ਼ਰ ਬਿਲਡ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਉਹਨਾਂ ਨੇ ਆਪਣੇ ਸਾਰੇ ਗੁਨਾਹ ਕਬੂਲ ਕਰ ਲਏ ਨੇ ਜਿਹੜੇ ਸ਼ਿਕਾਇਤ ਕੀਤੀ ਹੈ ਬਾਗੀਆਂ ਨੇ, ਭਾਵੇਂ ਕਿ ਬਾਗੀ ਵੀ ਇਸ ਮਾਮਲੇ ਦੇ ਵਿੱਚ ਗੁਨਾਹਗਾਰ ਨੇ। ਡਾਕਟਰ ਸਾਹਿਬ, ਅਗਲਾ ਇੱਕ ਸਵਾਲ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਵੀ ਫੈਸਲਾ ਆਏਗਾ ਅਗਲੇ ਸਮੇਂ, ਹਾਲਾਂਕਿ ਤੀਹ ਅਗਸਤ ਨੂੰ ਸੁਣਵਾਈ ਸ਼ੁਰੂ ਹੋ ਜਾਣੀ ਹੈ ਇਸ ਮਾਮਲੇ ਦੇ ਵਿੱਚ, ਤਾਂ ਐ ਨਹੀਂ ਲੱਗਦਾ ਕਿ ਬਾਗੀ ਵੀ ਨਾਲ ਹੀ ਫਸ ਗਏ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਫਸ ਗਈ ਨੂੰ ਫਰਕਣ ਕੀ। ਉਹਨਾਂ ਨੇ ਵੀ ਕਬੂਲ ਕਰ ਲਿਆ ਸਾਰਾ ਕੁਝ ਗੁਨਾਹ ਜਿਹੜਾ ਜੁੜਿਆ ਪਿਛਲੇ ਸਮੇਂ ਤੋਂ, ਜਿਹੜੀਆਂ ਸ਼ਿਕਾਇਤਾਂ ਹੋ ਰਹੀਆਂ ਸੀ, ਤੇ ਸੁਖਬੀਰ ਸਿੰਘ ਬਾਦਲ ਨੇ ਵੀ ਸਾਰਾ ਕੁਝ ਝੋਲੀ ਪਾ ਲਿਆ। ਇਹ ਕਿਵੇਂ ਲੱਗਦਾ ਸਾਰੇ ਮਾਹੌਲ ਨੂੰ, ਕਿਵੇਂ ਦੇਖਦੇ ਹੋ?
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਵੇਂ ਦੇਖਿਆ ਜਾਵੇ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਬਣੀ ਸੀਗਾ, ਜਿਹਦੀ ਹੋਂਦ ਦੇ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਪੰਜਾਬੀਆਂ ਦੇ ਹਿੱਤਾਂ ਦੇ ਲਈ ਪਾਰਟੀ ਜਿਹੜੀ ਕੁਰਬਾਨੀਆਂ ਤੋਂ ਬਾਅਦ ਬਣੀ ਸੀ, ਪਿਛਲੇ ਲੰਬੇ ਸਮੇਂ ਤੋਂ ਇਤਿਹਾਸ ਹੈ ਪੰਜਾਬੀ ਸੂਬਾ ਬਣਾਉਣ ਦੇ ਵਿੱਚ ਇਹਨਾਂ ਨੇ ਵੱਡੇ ਮੋਰਚੇ ਲਾਏ, ਕੁਰਬਾਨੀਆਂ ਕੀਤੀਆਂ, ਗੋਲੀਆਂ ਖਾਧੀਆਂ, ਤੇ ਇਸ ਤੋਂ ਬਾਅਦ ਜਿਉਂ ਹੀ ਅਕਾਲੀ ਦਲ ਨੂੰ ਸੱਤਾ ਵੀ ਮਿਲੀ ਤੇ ਇਹਨਾਂ ਨੇ ਵੱਧ ਅਧਿਕਾਰਾਂ ਦੇ ਬਾਰੇ ਵੀ ਆਪਣੇ ਮਤੇ ਵੀ ਪੇਸ਼ ਕੀਤੇ, ਜਿਸ ਤਰ੍ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸੀਗਾ ਉਹ ਵੀ ਪੇਸ਼ ਕੀਤਾ। ਇਹ ਇਸ ਸੰਦਰਭ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਰਦਾਰ ਕਪੂਰ ਸਿੰਘ ਹੋਣਾ ਨੇ ਇਹ ਜਿਹੜੇ ਕਿ ਸਿਧਾਂਤਕ ਪੱਖ ਤੋਂ ਉਹਨਾਂ ਨੇ ਬਹੁਤ ਪਹਿਲਾਂ ਭਾਂਪ ਲਿਆ ਸੀ, ਆਈ ਸੀ ਐਸ ਅਧਿਕਾਰੀ ਸਨ, ਉਹਨਾਂ ਨੇ ਇਸ ਪਾਰਟੀ ਨੂੰ ਪਹਿਲਾਂ ਤੋਂ ਹੀ ਆਗਾਹ ਕਰਦੇ ਰਹੇ ਸਨ, ਪਰੰਤੂ ਉਹਨਾਂ ਦੀਆਂ ਗੱਲਾਂ ਨੂੰ, ਕਿਉਂਕਿ ਸੱਤਾ ਪ੍ਰਾਪਤੀ ਕਰਨੀ ਇੱਕ ਹੋਰ ਚੀਜ਼ ਹੈ ਤੇ ਰਾਜ ਚਲਾਉਣਾ ਹੋਰ ਹੈ ਤੇ ਆਪਣੇ ਹੱਕਾਂ ਦੇ ਲਈ ਡਟਣਾ ਹੋਰ ਹੈ, ਉਹਨਾਂ ਦੀਆਂ ਗੱਲਾਂ ਨੂੰ ਪਾਸੇ ਛੱਡਦੇ ਰਹੇ ਨੇ। ਤੇ ਜਿਵੇਂ ਦੇਖਿਆ ਜਾਵੇ ਕਿ ਉੱਨੀ ਸੌ ਸਤੱਤਰ ਤੱਕ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਵੀ ਗੱਲ ਕਰਦੇ ਸੀ, ਉੱਨੀ ਸੌ ਸਤੱਤਰ ਦੇ ਵਿੱਚ ਇਹ ਵੀ ਕਹਿੰਦੇ ਸੀ ਸਟੇਟਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਪਰੰਤੂ ਜਿਉਂ ਹੀ ਅਕਾਲੀ ਦਲ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਕੇਂਦਰ ਦੇ ਵਿੱਚ ਸਾਂਝ ਪਈ ਤਾਂ ਇਹਨਾਂ ਨੇ ਕਿਸੇ ਵੱਧ ਅਧਿਕਾਰ ਦੀ ਜਾਂ ਕੇਂਦਰ ਦੇ ਸੂਬਿਆਂ ਤੇ ਰਾਜਾਂ ਦੇ ਕੇਂਦਰ ਤੇ ਰਾਜਾਂ ਦੇ ਹਿੱਤਾਂ ਦੇ ਬਟਵਾਰੇ ਬਾਰੇ ਕੋਈ ਗੱਲ ਨਹੀਂ ਸੀ, ਉਹ ਬਿਲਕੁਲ ਚੱਲਦਾ ਰਿਹਾ ਵੀ ਜਿਸ ਤਰ੍ਹਾਂ ਹੈ। ਉਹ ਭਾਰਤੀ ਜਨਤਾ ਪਾਰਟੀ ਜਾਂ ਉਦੋਂ ਦੀ ਕੇਂਦਰ ਸਰਕਾਰ ਨੇ ਉਹਨਾਂ ਨੇ ਭਾਂਪ ਲਿਆ ਕਿ ਇਹਨਾਂ ਦੀ ਕਮਜ਼ੋਰੀ ਕੀ ਹੈ, ਇਹ ਆਪਣਾ ਰਾਜ ਕਰੀ ਗਏ ਤੇ ਉਹ ਆਪਣਾ ਕਰੀ ਗਏ। ਤੇ ਹੁਣ ਜਦੋਂ ਪ੍ਰਸਥਿਤੀਆਂ ਬਿਲਕੁਲ ਬਦਲ ਚੁੱਕੀਆਂ ਨੇ, ਸਾਰਾ ਕੁਝ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ, ਤਾਂ ਮੁੜ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਸਮਝ ਬਣ ਰਹੀ ਹੈ ਵੀ ਘੱਟੋ ਘੱਟ ਅਸੀਂ ਪੰਜਾਬੀਆਂ ਦੇ ਲਈ ਆਪਣੇ ਜਿਹੜੇ ਵਿਰਾਸਤ ਹੈ, ਜਿਹੜਾ ਸਾਡਾ ਪੁਰਾਣਾ ਇਤਿਹਾਸ ਹੈ, ਉਸ ਢੰਗ ਦੇ ਨਾਲ ਅਸੀਂ ਉਹਨਾਂ ਹਿੱਤਾਂ ਦੀ ਗੱਲ ਕਰੀਏ ਤਾਂ ਸ਼ਾਇਦ ਸਾਡੀ ਖੁੱਸੀ ਹੋਈ ਜ਼ਮੀਨ ਹਾਸਲ ਹੋ ਸਕਦੀ ਹੈ। ਦੂਜਾ, ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਾਗੀਆਂ ਨੂੰ ਗੱਦਾਰਾਂ ਦੀ ਸੰਗਿਆ ਦਿੱਤੀ ਹੈ ਤੇ ਬਾਗੀਆਂ ਦੇ ਉੱਪਰ ਇਹ ਲਾਏ ਨੇ ਕਿ ਵੀ ਉਹ ਆਰ ਐਸ ਐਸ ਅਤੇ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਇਹ ਅਸਲ ਦੇ ਵਿੱਚ ਪਾਰਟੀ ਦੇ ਵਿੱਚ ਜੋ ਜਦੋਂ ਦੀ ਦਫੇੜ ਪਈ ਹੈ ਤੇ ਬਾਗੀ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਵੱਡੇ ਲੀਡਰਾਂ ਨੂੰ ਕਹਿ ਰਹੇ ਨੇ ਵੀ ਆਰ ਐਸ ਐਸ ਤੋਂ ਇਹ ਫਾਇਦੇ ਲੈਂਦੇ ਨੇ ਤੇ ਭਾਰਤੀ ਜਨਤਾ ਪਾਰਟੀ ਤੋਂ ਇਹਨਾਂ ਨੇ ਫਾਇਦਾ ਲਿਆ। ਇਹ ਆਪਸੀ ਦੋਸ਼ ਪ੍ਰਤੀ ਦੋਸ਼ ਹੈਗੇ। ਇਹ ਇਹ ਤਾਂ ਦੇਖਣ ਵਾਲੀ ਗੱਲ ਹੈ ਵੀ ਕੌਣ ਕਿਹਦੇ ਵਿੱਚ ਜ਼ਿਆਦਾ ਇਹਦੇ ਵਿੱਚ ਲਿਪਤ ਹੋਇਆ, ਪਰੰਤੂ ਹੋਇਆ ਜ਼ਰੂਰ ਹੈ ਵੀ ਜਿਹੜਾ ਜਿਹਦੇ ਨਾਲ ਸਟੇਟਾਂ ਦੇ ਜਿਹੜੇ ਅਧਿਕਾਰ ਸੀ ਉਹ ਵੀ ਖੁੱਸੇ ਨੇ, ਅਤੇ ਪੰਜਾਬੀਆਂ ਦੇ ਹਿੱਤਾਂ ਦੇ ਵਿੱਚ ਵੀ ਕੁਤਾਹੀ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਪੰਥਕ ਤੌਰ ਤੇ ਇੱਕ ਪਾਰਟੀ ਸੀ, ਪੰਥਕ ਹਿੱਤਾਂ ਤੋਂ ਵੀ ਪਿੱਛੇ ਹਟ ਕੇ ਪੰਥਕ ਪਹਿਰੇਦਾਰੀ ਤੋਂ ਵੀ ਪਿੱਛੇ ਗਈ ਹੈ ਤੇ ਬੇਅਦਬੀਆਂ ਹੋਈਆਂ ਤੇ ਆ ਜਿਸ ਤਰ੍ਹਾਂ ਦਾ ਜਿਹੜਾ ਮਾਮਲਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚਿਆ, ਇਸ ਤਰ੍ਹਾਂ ਦੀਆਂ ਜਿਹੜੀਆਂ ਘੋਰ ਅਵਗਿਆਵਾਂ ਹੋਈਆਂ ਨੇ, ਇਹਨਾਂ ਦੇ ਕਾਰਨ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਲਪੂਸਾ ਪੈਦਾ ਹੋ ਗਿਆ ਤੇ ਆਪਸ ਦੇ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਵੀ ਖਿਸਕੀ, ਸੱਤਾ ਵੀ ਪਰੇ ਗਏ ਤੇ ਇਹ ਹਾਲਤ ਦੇ ਵਿੱਚ ਆਪਸੀ ਵੰਡ ਵੰਡਾਰਾ ਵੀ ਹੁਣ ਪਟੋਤਾਟ ਹੋ ਰਹੇ ਨੇ, ਇੱਕ ਦੂਸਰੇ ਦੇ ਉੱਪਰ ਦੋਸ਼ ਲੱਗ ਰਹੇ ਨੇ। ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚ ਚੁੱਕਿਆ ਤੇ ਬਾਗੀ ਖੇਮੇ ਨੇ ਮੰਨਿਆ ਕਿ ਵੀ ਸਾਡੇ ਤੋਂ ਇਹ ਗਲਤੀਆਂ ਹੋਈਆਂ ਨੇ ਤੇ ਨਾਲ ਹੀ ਉਹਨਾਂ ਨੇ ਪਾਰਟੀ ਦੀ ਜਿਹੜੀ ਮੁੱਖ ਧਾਰਾ, ਮੁੱਖ ਲੀਡਰਸ਼ਿਪ ਹੈ, ਉਹਨਾਂ ਦੇ ਉੱਪਰ ਦੋਸ਼ ਲਾਏ ਨੇ ਵੀ ਇਸ ਤਰ੍ਹਾਂ ਦਾ ਸਾਡੇ ਤੋਂ ਕੁਤਾਹੀਆਂ ਹੋਈਆਂ ਨੇ ਡੇਰੇ ਦੇ ਨਾਲ, ਜਦੋਂ ਕਿ ਹੁਕਮਨਾਮਾ ਜਾਰੀ ਹੋ ਚੁੱਕਿਆ ਸੀ, ਪਰੰਤੂ ਉਹਦੇ ਨਾਲ ਸਾਂਝ ਰੱਖੀ ਗਈ, ਉਹਨਾਂ ਤੋਂ ਬਾਹਰ ਬਾਹਰ ਉਹਨਾਂ ਤੋਂ ਵੋਟਾਂ ਲਈਆਂ ਗਈਆਂ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਉਹਨਾਂ ਨੂੰ ਮਾਫੀ ਦਿੱਤੀ ਗਈ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ ਤੇ ਇਹ ਵੀ ਸ਼ਾਮਲ ਸੀ ਸਾਰੇ।
ਡਾਕਟਰ ਸਾਹਿਬ ਹੂੰ
ਹੁਣ ਜੇ ਦੇਖਿਆ ਜਾਵੇ ਤਾਂ ਮੋਟੇ ਤੌਰ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਜਿਸ ਤਰ੍ਹਾਂ ਦੀ ਵੀ ਉਹਨਾਂ ਦੇ ਸਾਹਮਣੇ ਆਏਗਾ, ਸ਼੍ਰੀ ਸਿੰਘ ਸਾਹਿਬਾਨ ਜਿਸ ਤਰ੍ਹਾਂ ਸੋਚਣਗੇ, ਉਹਦੇ ਵਿੱਚ ਇਹ ਹੈ ਵੀ ਬਰਾਬਰ ਨੇ, ਫਿਰ ਸਾਰੇ ਦੋਸ਼ੀ ਬਰਾਬਰ ਨੇ। ਜੇ ਆਪਣੇ ਆਪ ਨੂੰ ਮੰਨ ਰਹੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਮੰਨੀ ਲਿਆ ਵੀ ਮੈਂ ਜੋ ਇਹਨਾਂ ਨੇ ਲਾਈਆਂ ਨੇ, ਮੇਰੇ ਤੋਂ ਗਲਤੀਆਂ ਹੋਈਆਂ ਨੇ, ਮੈਂ ਮਾਫੀ ਮੰਗਣ ਲਈ ਤਿਆਰ ਹਾਂ, ਮੰਗ ਰਹੇ ਨੇ। ਤੇ ਇਹਦੇ ਵਿੱਚ ਜੇ ਜੋ ਵੀ ਸਜ਼ਾ ਜਾਂ ਤਨਖਾਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ, ਉਹ ਸਭ ਨੂੰ ਬਰਾਬਰ ਹੀ ਲੱਗੇਗੀ। ਪਰੰਤੂ ਜਿਸ ਤਰ੍ਹਾਂ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਨੇ ਦੁਬਾਰਾ ਸਿੰਘ ਸਾਹਿਬ Jathedar ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਇੱਕ ਹੋਰ ਮੰਗ ਪੱਤਰ ਦਿੱਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਬਾਹਰ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਇਹ ਹੁਣ ਇਹ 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 ਸਮ ਸੋਚਣ ਵਾਲੀ ਗੱਲ ਹੈ ਵੀ ਜਦੋਂ ਕਿ ਉਹਦੇ ਵਿੱਚ ਸਾਰੇ ਇਕੱਠੇ ਸਨ ਤਾਂ ਇਕੱਠਿਆਂ ਨੂੰ ਹੀ ਸਜ਼ਾ ਲੱਗੇਗੀ ਤੇ ਇਕੱਲੇ ਨੂੰ ਕਿਸ ਤਰ੍ਹਾਂ ਦਾ ਕਿਵੇਂ ਹੋ ਸਕਦਾ, ਇਹ ਤਾਂ ਸਿੰਘ ਸਾਹਿਬਾਨ ਜਾਂ ਪੰਥ ਦੇਖੂਗਾ ਹੀ ਨਾ। ਇਹ ਇਸ ਸੰਬੰਧ ਦੇ ਵਿੱਚ ਇਹ ਹੋ ਸਕਦਾ ਵੀ ਸ਼ਾਇਦ ਆਪਣਾ ਕੋਈ ਦਬਾਅ ਜਾਂ ਲੋਕਾਂ ਦੇ ਲਈ ਪ੍ਰਭਾਵ ਬਣਾਉਣ ਦੇ ਲਈ ਇਸ ਤਰ੍ਹਾਂ ਦੀ ਇਹਨਾਂ ਨੇ ਦੁਬਾਰਾ ਦਿੱਤੇ ਹੋਣਗੇ, ਜਾਂ ਇਹ ਵੀ ਹੋ ਸਕਦਾ ਵੀ ਹੁਣ ਚਿੱਠੀ ਦੇ ਵਿੱਚ ਉਹਨਾਂ ਨੇ ਹੋਰ ਕੀ ਤੱਥ ਪੇਸ਼ ਕੀਤੇ ਨੇ ਜਿਹੜੇ ਕਿ ਖਾਸ ਤੌਰ ਦੇ ਉੱਪਰ ਪਾਰਟੀ ਪ੍ਰਧਾਨ ਦੇ ਵਿਰੁੱਧ ਜਾਂਦੇ ਹੋਣਗੇ। ਉਹ ਤਾਂ ਸਾਰਾ ਅਮਲ ਜਦੋਂ ਪਾਰਦਰਸ਼ੀ ਢੰਗ ਨਾਲ ਇਹਦੀ ਸੁਣਵਾਈ ਹੋਏਗੀ ਉਸ ਤੋਂ ਬਾਅਦ ਹੀ ਹੋਏਗਾ। ਪਰੰਤੂ ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਵਾਰ-ਵਾਰ ਕੁਤਾਹੀਆਂ ਹੋਈਆਂ ਨੇਗੀਆਂ, ਬਾਰਾਂ ਤੋਂ ਬਾਅਦ ਜਿਸ ਤਰ੍ਹਾਂ ਕਿ ਡੇਰਾ ਮੁਖੀ ਨੇ ਜਿਸ ਤਰ੍ਹਾਂ ਕਿ ਲਿਬਾਸ ਦੀ ਉਹ ਕੀਤੀ, ਉੱਤੇ ਕੇਸ ਬਣਿਆ, ਫਿਰ ਦੁਬਾਰਾ ਉਹਨਾਂ ਨੂੰ ਮਾਫੀ ਦਿੱਤੀ ਗਈ ਤੇ ਹਾਲਾਂਕਿ ਉਹ ਪੰਥ ਦੇ ਵਿੱਚੋਂ ਉਹਨਾਂ ਨੂੰ ਛੇਕਿਆ ਹੋਇਆ ਸੀ, ਉਹਨਾਂ ਦੇ ਖਿਲਾਫ ਹੁਕਮਨਾਮਾ ਜਾਰੀ ਹੋ ਚੁੱਕਿਆ ਸੀ ਕਿ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ ਡੇਰੇ ਨਾਲ, ਪਰੰਤੂ ਅਕਾਲੀ ਜਿਹੜੇ ਲੀਡਰ ਜੋ ਵੀ ਜਿਨ੍ਹਾਂ ਨੇ ਐਮ ਐਲ ਏ ਦੀਆਂ ਚੋਣਾਂ ਲੜੀਆਂ ਸਨ ਸਤਾਰਾਂ ਦੀਆਂ, ਉਸ ਦੇ ਵਿੱਚ ਜਾ ਕੇ ਬਾਕਾਇਦਾ ਮੀਟਿੰਗਾਂ ਵੀ ਕਰਦੇ ਰਹੇ ਨੇ ਤੇ ਫਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਾਕਾਇਦਾ ਤੌਰ ਤੇ ਤਨਖਾਹ ਵੀ ਲਾਈ ਸੀ, ਉਹ ਵੀ ਉਹਨਾਂ ਨੇ ਭੁਗਤੀ ਸੀ।
ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਕੁਤਾਹੀਆਂ, ਜਿਹੜੀ ਕਿ ਨਾਨ ਸੀਰੀਅਸਨੈਸ ਜਾਂ ਕਿ ਪੂਰੀ ਤਰ੍ਹਾਂ ਕਮਿਟਮੈਂਟ ਨਹੀਂ ਸੀਗੀ, ਤੇ ਇਸ ਤਰ੍ਹਾਂ ਬਾਰ-ਬਾਰ ਅਵਗਿਆਵਾਂ ਹੁੰਦੀਆਂ ਰਹੀਆਂ ਸਨ। ਉਸ ਸੰਬੰਧ ਦੇ ਵਿੱਚ ਲੋਕਾਂ ਨੂੰ ਜ਼ਰੂਰ ਹੈਰਾਨੀ ਵੀ ਹੋਈ ਤੇ ਲੋਕ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਪ੍ਰਤੀ ਆਮ ਜਦੋਂ ਕਿ ਅਕਾਲੀ ਦਲ ਦੀ ਇੱਕ ਕਾਲ ਹੀ ਆਉਂਦੀ ਸੀ ਜਾਂ ਮੋਰਚਾ ਲੱਗਣਾ ਤਾਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਆਮ ਚਾਅ ਚੜ੍ਹ ਜਾਂਦਾ ਸੀ ਕਿ ਉਦੋਂ ਹੀ ਆਪਣਾ ਕੱਪੜੇ ਜਾਂ ਕਛਹਿਰਾ ਪਰਨਾ ਲੈ ਕੇ ਜਥੇਦਾਰ ਪੁਰਾਣੇ ਉਸੇ ਵੇਲੇ ਤੁਰ ਪੈਂਦੇ ਸਨ। ਤੇ ਪਰੰਤੂ ਹੁਣ ਇਹ ਹੋ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਾਡਰ ਬਿਲਕੁਲ ਦੂਰ ਜਾ ਚੁੱਕਿਆ, ਉਹਨਾਂ ਨੂੰ ਸੀਰੀਅਸ ਲੈਣੋਂ ਹਟ ਗਿਆ। ਕਾਰਨ ਕੀ ਹੋਇਆ? ਇਹੀ ਹੈ ਨਾ, ਬਾਰ-ਬਾਰ ਗਲਤੀਆਂ ਦੇ ਕਾਰਨ ਜਾਂ ਦੂਸਰੇ ਹੋਰ ਤੱਥ ਵੀ ਹੋਣਗੇ, ਕਰਪਸ਼ਨ ਵੀ ਹੋਏਗੀ ਰਾਜ ਸੱਤਾ ਦੇ ਵਿੱਚ, ਜੋ ਜਿਹੜੀਆਂ ਕੁਤਾਹੀਆਂ ਹੋਈਆਂ ਨੇ ਵੱਡੀਆਂ, ਉਹ ਪੱਖ ਵੀ ਹੋਣਗੇ, ਬਹੁਤ ਸਾਰੇ ਜਿਹੜੇ ਰਾਜਨੀਤਿਕ ਪੱਖ ਵੀ ਹੋਣਗੇ, ਸਮਾਜਿਕ ਪੱਖ ਵੀ ਹੋਣਗੇ, ਜਿਨ੍ਹਾਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਦੂਰ ਗਏ ਨੇ। ਇਸ ਦੇ ਲਈ ਇਹ ਇਹ ਪੱਖ ਕਾਫੀ ਗੰਭੀਰਤਾ ਵਾਲੇ ਹੈਗੇ ਆ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਜਿਹੜੀ ਤੇਜ਼ੀ ਵੀ ਆਉਣ ਦੀ ਸੰਭਾਵਨਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਜਿਹੜੇ ਪਿਛਲੀਆਂ ਕੁਤਾਹੀਆਂ ਜਾਂ ਗਲਤੀਆਂ ਤੋਂ ਦੁਬਾਰਾ ਗੰਭੀਰਤਾ ਦੇ ਨਾਲ ਸੋਚਣ ਦੀ ਵੀ ਜ਼ਰੂਰਤ ਹੈ। ਤੇ ਜਿਹੜੀ ਇਹ ਲੜਾਈ ਹੋ ਰਹੀ ਹੈ, ਆਪਸੀ ਲੜਾਈ, ਇਹ ਹਾਲਾਂਕਿ ਲੱਗਦਾ ਵੀ ਕਲੇਸ਼ ਹਾਲਾਂ ਹੋਰ ਤਿੱਖਾ ਹੋਏਗਾ, ਇਹਦਾ ਛੇਤੀ ਨਿਪਟਾਰਾ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਸੰਕੇਤ ਆ ਰਹੇ ਨੇ ਵੀ ਜੇਕਰ ਕੇਂਦਰੀ ਏਜੰਸੀਆਂ ਜਾਂ Nagpur ਦੀ ਏਜੰਸੀਆਂ ਜਾਂ ਹੋਰ ਜਿਹੜੀਆਂ ਸਟੇਟ ਏਜੰਸੀਆਂ ਨੇ, ਜੇ ਇਹਦੇ ਵਿੱਚ ਇਸ ਤਰ੍ਹਾਂ ਦੀ ਪੈਨੀਟ੍ਰੇਸ਼ਨ ਹੈ ਤਾਂ ਲਾਜ਼ਮੀ ਆ ਉਹ ਇਸ ਕਲੇਸ਼ ਨੂੰ ਹੋਰ ਵੀ ਵਧਾਉਣਗੀਆਂ। ਜੀ ਪੰਡਤ ਸਾਹਿਬ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਦੋਂ ਬਾਗੀ ਖੇਮੇ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਗੁਨਾਹ ਮੰਨ ਲਏ, ਮਾਫੀ ਮੰਗ ਲਈ, ਸ਼ਿਕਾਇਤ ਉੱਥੇ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੀ, ਫਿਰ ਇਹ ਬਾਗੀ ਖੇਮੇ ਨਾਲ ਸੰਬੰਧਿਤ ਐਸਜੀਪੀਸੀ ਮੈਂਬਰ ਕਾਹਲੇ ਨਹੀਂ ਪੈ ਗਏ? ਜਿਵੇਂ ਇਦਾਂ ਨਹੀਂ ਲੱਗ ਰਿਹਾ ਕਿ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਚੋਂ ਲਾਂਭੇ ਕੀਤਾ ਜਾਵੇ, ਉਹ ਹੁਣ ਪ੍ਰਧਾਨਗੀ ਲਈ ਜਾਂ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਕਹਿੰਦਾ ਭਾਵ ਕਿ ਜਿੱਥੇ ਖੁਦ ਉਹ ਫੈਸਲਾ ਖੁਦ ਹੀ ਉਹ ਜਿਹੜੇ ਬਾਗੀ ਖੇਮੇ ਨਾਲ ਜੁੜੇ ਮੈਂਬਰ ਨੇ ਐਸਜੀਪੀਸੀ ਵਾਲੇ ਉਹ ਦੇ ਰਹੇ ਤੇ ਨਾਲ ਕਹਿ ਰਹੇ ਨੇ ਕਿ ਉਹਨਾਂ ਲਾਂਭੇ ਕੀਤਾ ਜਾਵੇ। ਹਾਲਾਂਕਿ ਇਹ ਕਾਹਲੇ ਪੈਣ ਵਾਲਾ ਮੈਟਰ ਮੰਨਿਆ ਜਾ ਸਕਦਾ ਹੈ, ਕਿਉਂਕਿ ਇੱਕ ਬੰਨੇ ਤਾਂ ਆਪਾਂ ਸਮਰਪਿਤ ਕਹਿ ਦਿੱਤਾ ਵੀ ਜੋ ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਫੈਸਲਾ ਦੇਣਗੇ ਸਾਨੂੰ ਮਨਜ਼ੂਰ ਹੋਏਗਾ, ਦੂਜੇ ਬੰਨੇ ਅਸੀਂ ਡਿਕਟੇਟ ਕਰਨ ਲੱਗੇ ਹਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਭਾਈ ਆਹ ਫੈਸਲਾ ਐਦਾਂ ਕਰੋ, ਕਿਉਂਕਿ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹ ਉਸਨੇ ਇੱਕ ਨਵੀਂ ਤਰ੍ਹਾਂ ਦੀ ਚਰਚਾ ਅਕਾਲੀ ਸਫਬੰਦੀ ਦੇ ਵਿੱਚ ਛੇੜ ਦਿੱਤੀ ਹੈ।
ਤੇ ਜਿਹੜੀ ਸੂਤਰਾਂ ਤੋਂ ਹਵਾਲੇ ਤੇ ਨਾਲ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਪ੍ਰੀਜੀਡੀਅਮ ਪਿਛਲੇ ਸਮੇਂ ਚੌਦਾਂ ਮੈਂਬਰੀ ਕਮੇਟੀ ਬਣੀ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ, ਜਾਂ ਕਹਿ ਲਈਏ ਕਿ ਬਾਗੀ ਖੇਮੇ ਦੀ, ਉਹਦੇ ਵਿੱਚ ਵੀ ਇਹ ਮਾਮਲਾ ਵੱਡੇ ਪੱਧਰ ਤੇ ਉੱਠਣ ਲੱਗਾ ਕਿ ਅਸੀਂ ਕਿਉਂ ਪ੍ਰੈਸ਼ਰ ਬਿਲਡ ਕਰ ਰਹੇ ਹਾਂ Jathedar ਉੱਤੇ ਜਦੋਂ ਸਮਰਪਿਤ ਹੋ ਗਏ ਹਾਂ। ਕਹਿੰਦੇ ਦੋ ਤਿੰਨ ਮੈਂਬਰਾਂ ਨੇ ਇਹ ਮਾਮਲਾ ਉਠਾਇਆ ਹੋਇਆ, ਜਦੋਂ ਵੀ ਪ੍ਰੀਜੀਡੀਅਮ ਦੀ ਅਗਲੇ ਸਮੇਂ ਬੈਠਕ ਹੁੰਦੀ ਹੈ ਤਾਂ ਇਹ ਮਾਮਲਾ ਹੋਰ ਪੱਕੇਗਾ। ਕਹਿੰਦਾ ਭਾਵ ਕਿ ਜਿਹੜਾ ਸੁਧਾਰ ਲਹਿਰ ਦੇ ਵਿੱਚ ਵੀ ਹਾਲੇ ਸੁਧਾਰ ਦੀ ਗੁੰਜਾਇਸ਼ ਜਿਹੜੀ ਸਾਹਮਣੇ ਆ ਰਹੀ ਹੈ ਕਿ ਉੱਥੇ ਵੀ ਸੁਧਾਰ ਹੋਣ ਦੀ ਲੋੜ ਹੈ। ਇਹ ਵੱਖਰੀ ਤਰ੍ਹਾਂ ਦਾ ਕੀ ਆਪਾਂ ਪ੍ਰੈਸ਼ਰ ਬਿਲਡ ਕਰ ਸਕਦੇ ਹਾਂ ਜਦੋਂ ਡਾਕਟਰ ਸਾਹਿਬ ਆਪਾਂ ਸਮਰਪਿਤ ਹੋ ਗਏ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ? ਜੀ
ਪਿੰਡ ਸਾਹਿਬ, ਗੱਲ ਇਹ ਹੈ ਅਸਲ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਮੇਨ ਸਟਰੀਮ ਸੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਦਾ ਜੋ ਡੈਮੇਜ ਹੋਇਆ ਸੀ, ਆਪਣੀ ਕਮਾਂਡ ਐਂਡ ਕੰਟਰੋਲ ਸੀ, ਉਹਨੂੰ ਉਹਨਾਂ ਨੇ ਸੰਭਾਲ ਲਿਆ ਤੇ ਉਹਨਾਂ ਨੇ ਆਪਣੀ ਉਸ ਤਰ੍ਹਾਂ ਬਿਲਡ ਕਰ ਲਿਆ। ਉਹਨਾਂ ਦੇ ਪ੍ਰਧਾਨ ਦਾ ਤੇ ਉਹਨਾਂ ਦੀ ਪਾਰਟੀ ਦਾ, ਉਹਨਾਂ ਦੇ ਦਫ਼ਤਰ ਦਾ ਪੂਰਾ ਉਹਨਾਂ ਦੇ ਉੱਪਰ ਕੰਟਰੋਲ ਹੈ ਜੋ ਆਦੇਸ਼ ਦਿੰਦੇ। ਤੇ ਦੂਸਰੇ ਪਾਸੇ ਜਿਹੜੀ ਸੁਧਾਰ ਲਹਿਰ ਹੈ, ਜਿਨ੍ਹਾਂ ਨੇ ਪ੍ਰੈਜ਼ੀਡੀਅਮ ਤਾਂ ਬਣਾ ਲਈ, ਪਰੰਤੂ ਉਹਨਾਂ ਕੋਲੇ ਹਾਲ ਦੀ ਘੜੀ ਨਾ ਤਾਂ ਉਸ ਤਰ੍ਹਾਂ ਦੀ ਕਮਾਂਡ ਹੈ, ਨਾ ਕੰਟਰੋਲ ਹੈ, ਨਾ ਕੋਈ ਇਸ ਤਰ੍ਹਾਂ ਦੀ ਸਾਰਿਆਂ ਦੀ ਆਪੋ ਆਪਣੀ ਸਹਿਮਤੀ ਬਣੀ ਤੇ ਇਸ ਤਰ੍ਹਾਂ ਦਾ ਨੈਟਵਰਕ ਬਣੀ ਹੈ ਟੋਟਲੀ ਥੱਲੇ ਤੱਕ। ਉਹ ਹੋ ਸਕਦਾ ਕੁਛ ਇਕੱਲੇ ਇਕੱਲੇ ਲੀਡਰ ਜਾਂ ਕਿਸ ਦੇ ਨਾਲ ਸੰਬੰਧਿਤ ਨੇ ਐਸਜੀਪੀਸੀ ਮੈਂਬਰ ਜਾਂ ਜਿਸ ਤਰ੍ਹਾਂ ਦੀ ਵੀ ਆਪਣਾ ਵਿਚਾਰ ਲੱਗਦਾ ਹੈ, ਉਸ ਨੂੰ ਪੂਰੀ ਤਰ੍ਹਾਂ ਪੁਨਸ਼ਾਨ ਜਾਂ ਉਸ ਦਾ ਮੰਥਨ ਕਰਨ ਤੋਂ ਬਿਨਾਂ ਹੀ ਆਪੋ ਆਪਣੀ ਅਗਵਾਈ ਦੇ ਵਿੱਚ ਚੱਲੀ ਜਾ ਰਹੇ ਨੇ, ਜਾਂ ਇਹ ਰਣਨੀਤੀ ਉਹਨਾਂ ਨੇ ਇਸ ਤਰ੍ਹਾਂ ਬਣਾਈ ਹੋਊਗੀ ਵੀ ਚਲੋ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਹੈ ਵੀ ਇਹ ਪ੍ਰਭਾਵ ਸਿਰਜੀਏ ਵੀ ਥੋੜਾ ਵੀ ਕਿਤੇ Sukhbir Badal ਨੂੰ ਮਾਫੀ ਨਾ ਮਿਲ ਜਾਵੇ ਜਾਂ ਘੱਟ ਨਾ ਸਜ਼ਾ ਹੋਵੇ, ਉਹ ਵੱਡੀ ਇਸ ਤਰ੍ਹਾਂ ਦੀ ਆਪੋ ਆਪਣੀ ਉਹਨਾਂ ਦੀ ਇਹ ਹੋਏਗੀ। ਜਦ ਕਿ ਵੈਸੇ ਚਾਹੀਦਾ ਇਹ ਹੈ ਵੀ ਜਦੋਂ ਸਾਰਾ ਕੁਝ ਦੇ ਦਿੱਤਾ, ਹੁਣ ਮਾਮਲਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੈ ਤੇ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਨਾ ਹੈ, ਪਾਰਦਰਸ਼ੀ ਢੰਗ ਨਾਲ ਕਰਨਾ ਹੈ ਤੇ ਉਸ ਸੰਬੰਧ ਦੇ ਵਿੱਚ ਵੇਟ ਕਰਨੀ ਚਾਹੀਦੀ ਸੀ। ਪਰੰਤੂ ਕਾਰਨ ਇਹ ਹੈ ਵੀ ਉਧਰ ਹਾਲੇ ਨੈਟਵਰਕ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਨਹੀਂ ਤੇ ਇੱਧਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਹੈਗਾ ਉਹਨਾਂ ਦਾ ਪੂਰਾ ਆਪਣਾ ਇੱਕ ਸੰਗਠਨ ਦਾ ਢਾਂਚਾ ਜੋ ਹੈਗਾ ਉਹ ਬਣਿਆ ਹੋਇਆ ਹੈਗਾ ਪੂਰੀ ਤਰ੍ਹਾਂ, ਤੇ ਇੱਧਰ ਹਾਲਾਂਕਿ ਉਸ ਪੱਖ ਦੇ ਉੱਪਰ ਨਹੀਂ ਹੈ, ਜਿਸ ਦੇ ਕਾਰਨ ਇਹ ਲੱਗਦੀ ਹੈ ਵੀ ਸ਼ਾਇਦ ਆਪਾ ਧਾਪੀ ਜੀ ਜਾਂ ਆਪੋ ਆਪਣੇ ਡਿਫਰੈਂਸ ਵੀ ਸਾਹਮਣੇ ਆ ਰਹੇ ਨੇ ਵਿਚਲੇ ਕਈ ਕਈ ਲੀਡਰਾਂ ਦੇ ਆਪਸੀ ਆਪੋ ਆਪਣੇ ਜਿਹੜੇ ਹਿੱਤ ਨੇ, ਜਾਂ ਕੋਈ ਕਈ ਵਾਰ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਦੋਂ ਨਵਾਂ ਸੰਗਠਨ ਬਣਦਾ ਤਾਂ ਉਹਦੇ ਵਿੱਚ ਬਹੁਤ ਕੁਝ ਸਾਹਮਣੇ ਆਉਂਦਾ ਤੇ ਉਸ ਕਾਰਨ ਵੀ ਹੋ ਸਕਦੇ ਨੇ ਵੀ ਹਾਲੇ ਪੂਰੀ ਤਰ੍ਹਾਂ ਇਕਮਤ ਨਹੀਂ ਹੋ ਪਾਏ, ਜਿਸ ਦੇ ਕਾਰਨ ਇਸ ਤਰ੍ਹਾਂ ਦੀਆਂ ਜੋ ਗਤੀਵਿਧੀਆਂ ਚੱਲ ਰਹੀਆਂ।
ਹੂੰ ਜੀ ਬਿਲਕੁਲ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਦੋਂ ਤੋਂ ਪ੍ਰੀਜ਼ੀਡੀਅਮ ਅਨਾਉਂਸ ਕੀਤੀ ਹੈ ਤਾਂ ਅਧਿਕਾਰਤ ਤੌਰ ਤੇ ਹਾਲੇ ਸ਼ਾਇਦ ਬੈਠਕ ਉਸ ਤੋਂ ਬਾਅਦ ਨਹੀਂ ਹੋਈ, ਜਿਹਨੂੰ ਆਪਾਂ ਕਹਿ ਲਈਏ ਕਿ ਬਣਨ ਤੋਂ ਬਾਅਦ ਜਿਹੜੀ ਕਿਸੇ ਮਾਮਲੇ ਉੱਤੇ ਉਹ ਅਧਿਕਾਰਤ ਬੈਠਕ ਹੋਈ ਹੋਵੇ। ਖੈਰ, ਜਦੋਂ ਵੀ ਹੋਏਗੀ, ਸੂਤਰਾਂ ਦਾ ਕਹਿਣਾ ਹੈ ਕਿ ਇਹਦੇ 'ਚ ਮਾਮਲਾ ਜ਼ਰੂਰ ਉਪਜੇਗਾ ਤੀਹ ਅਗਸਤ ਤੋਂ ਜੇਕਰ ਪਹਿਲਾਂ ਹੁੰਦੀ, ਕਿਉਂਕਿ ਤੀਹ ਅਗਸਤ ਨੂੰ ਜਿਹੜੀ ਹੈ ਅਕਾਲੀ ਸੰਕਟ ਉੱਤੇ ਜਿਹੜੀ ਸੁਣਵਾਈ ਹੈ ਪੰਜ ਸਿੰਘ ਸਾਹਿਬਾਨ ਦੀ। ਤੇ ਡਾਕਟਰ ਸਾਹਿਬ, ਜਿਵੇਂ ਜਿਵੇਂ ਆਪਾਂ ਦੇਖਦੇ ਹਾਂ ਕਿ ਪੰਜ ਸਿੰਘ ਸਾਹਿਬਾਨ ਤੀਹ ਅਗਸਤ ਨੂੰ ਤਾਂ ਖੁਦ ਆਪ ਉਹ ਮਾਮਲਾ ਵਿਚਾਰਨਗੇ, ਫਿਰ ਉਹ ਜਿਹੜੇ ਇਸ ਮਾਮਲੇ ਨਾਲ ਸੰਬੰਧਿਤ ਮੁਲਜ਼ਮ ਨੇ, ਜਿਨ੍ਹਾਂ ਨੇ ਗੁਨਾਹ ਕਬੂਲੇ ਨੇ, ਉਹਨਾਂ ਨੂੰ ਸੱਦਣਗੇ, ਫਿਰ ਅਗਲੀ ਤਰੀਕ ਜਿਹੜੀ ਉਹ ਤੈਅ ਹੋਏਗੀ। ਜੀ।
ਭਿੰਡਰ ਸਾਹਿਬ, ਜਿਹੜੀਆਂ ਰਵਾਇਤਾਂ ਨੇ ਤਾਂ ਰਵਾਇਤਾਂ ਤਾਂ ਉਹੀ ਨੇ ਨਾ, ਸਿੰਘ ਸਾਹਿਬਾਨ ਉਹਨੂੰ ਮਾਮਲੇ ਨੂੰ ਵਿਚਾਰਨਗੇ, ਫਿਰ ਉਹਨਾਂ ਨੂੰ ਦੂਸਰੀ ਧਿਰਾਂ ਨੂੰ, ਸਾਰੀਆਂ ਸੰਬੰਧਿਤ ਧਿਰਾਂ ਨੂੰ ਤਲਬ ਕੀਤਾ ਜਾਵੇਗਾ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਤੇ ਉਹਨਾਂ ਨੂੰ ਜੋ ਵੀ ਮੁਨਾਸਬ ਸਮਝਿਆ ਜਾਏਗਾ ਉਸ ਤਰ੍ਹਾਂ ਦਾ ਉਹਨਾਂ ਨੂੰ ਆਦੇਸ਼ ਜਾਰੀ ਕਰਨਗੇ ਤਾਂ ਜੋ ਸੰਗਤ ਦੇ ਵਿੱਚ ਕੋਈ ਭੰਬਲ ਭੂਸਾ ਨਾ ਰਹੇ।
ਹੂੰ ਕਹਿਣ ਦਾ ਭਾਵ ਕਿ ਸੁਖਬੀਰ ਸਿੰਘ ਬਾਦਲ ਸਮੇਤ ਉਹ ਸਾਰੀਆਂ ਧਿਰਾਂ ਸੇਮ, ਕਿਉਂਕਿ ਸੇਮ ਉਹ ਕੈਟਾਗਰੀ ਦੇ ਵਿੱਚ ਨੇ, ਗੁਨਾਹਗਾਰਾਂ ਦੀ ਕੈਟਾਗਰੀ ਦੇ ਵਿੱਚ। ਭਾਵੇਂ ਕਿ ਰਾਜ ਭਾਗ ਇਕੱਲੇ ਕਰ ਗਏ ਪ੍ਰਕਾਸ਼ ਸਿੰਘ ਬਾਦਲ, ਉਹ ਹੁਣ ਇਸ ਜਹਾਨ ਦੇ ਵਿੱਚ ਨਹੀਂ। ਅਗਲੀ ਜਿਹੜੀ ਫੌਜ ਹੈ, ਪਾਰਟੀ ਦੇ ਪ੍ਰਧਾਨ ਸਨ ਸੁਖਬੀਰ ਸਿੰਘ ਬਾਦਲ। ਮਾਮਲਾ ਸੀਗਾ ਪੰਥਕ ਰਵਾਇਤਾਂ ਦਾ, ਤੇ ਉਸ ਮੋੜ ਉੱਤੇ ਇਹ ਗੱਲ ਖੁੱਲੀ ਹੈ ਜਦੋਂ ਕੁਝ ਵਕਫਾ ਲੰਘ ਚੁੱਕਿਆ, ਸਮਾਂ ਗੁਜ਼ਰ ਚੁੱਕਾ ਹੈ। ਇਸ ਵੇਲੇ ਫੈਸਲਾ ਇਹ ਕਿਸ ਤਰ੍ਹਾਂ ਦਾ ਆਉਂਦਾ, ਇਸ ਵੇਲੇ ਨਜ਼ਰਾਂ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਦੀ ਹਾਸੀਲ ਉੱਤੇ ਲੱਗੀਆਂ ਹੋਈਆਂ ਨੇ। ਅੱਗੇ ਵੇਖਣਾ ਹੋਵੇਗਾ ਕਿ ਕਦੋਂ ਇਸ ਫੈਸਲੇ ਉੱਤੇ ਅਗਲੀ ਜਿਹੜੀ ਹੈ ਤਰੀਕ ਤੈਅ ਹੁੰਦੀ ਹੈ ਤਲਬ ਹੋਣ ਦੀ। ਤਲਬ ਕੌਣ ਹੋਣਗੇ? ਸੁਖਬੀਰ ਸਿੰਘ ਬਾਦਲ ਸਮੇਤ ਉਹ ਸਾਰੇ ਸ਼ਿਕਾਇਤਕਰਤਾ ਵੀ, ਕਿਉਂਕਿ ਗੁਨਾਹ ਸਾਰਿਆਂ ਨੇ ਕਬੂਲਿਆ। ਸੋ ਡਾਕਟਰ ਸਾਹਿਬ, ਅੱਜ ਦੇ ਇਸ ਜਿਹੜਾ ਐਪੀਸੋਡ ਨੂੰ ਇੱਥੇ ਹੀ ਵਿਸਰਾਮ ਦਿੰਦੇ ਆ। ਸੋ ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E-Mission Punjabi.